ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੁਹਾਡੇ ਨਾਲ ਇੱਕ ਕਰੀਨਾ ਫੀਡ ਦੇ ਰੀਜਲਟ ਸਾਂਝਾ ਕਰਾਂਗੇ, ਸੌਰੀ, family farm ਦੀ ਫੀਡ ਦਾ, ਕਰੀਨਾ ਬਾਰਾਂ ਹਜ਼ਾਰ। ਤੇ ਭਰਾ ਵਰਤ ਰਿਹਾ ਕਾਫੀ ਸਮੇਂ ਤੋਂ ਇਸ ਫਾਰਮ ਦੇ ਉੱਤੇ। ਤੇ ਬਾਈ ਕੋਲੇ ਮੱਝ ਹੈ ਆ, ਤੁਸੀਂ ਦੇਖ ਸਕਦੇ ਹੋ ਬਾਈ ਬੋਡੀ ਬਣਤਰ। ਤੇ ਲਗਭਗ ਤਿੰਨ ਸਾਢੇ ਤਿੰਨ ਮਹੀਨੇ ਹਨਾ, ਚਾਰ ਮਹੀਨੇ, ਚਾਰ ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ ਜੀ। ਤੀਜਾ ਸੂਏ ਵਾਸਤੇ ਚਾਰ ਮਹੀਨੇ ਤੋਂ ਉੱਤੇ ਗੱਭਣ ਹੈ। ਨੋਟ ਫੋਰ ਸੇਲ ਹੈ, ਕੋਈ ਵੀ ਜਾਨਵਰ ਸੇਲ ਵਾਸਤੇ ਨਹੀਂ ਹੈਗਾ। ਤੇ ਬਾਈ ਇਸ ਮੱਝ ਨੂੰ ਆਪਣੀ ਕਰੀਨਾ ਫੀਡ ਪਾ ਰਿਹਾ, family farm ਦੀ ਕਰੀਨਾ ਫੀਡ। ਤੇ ਪਹਿਲੀ ਵਾਰ ਸੈਕਸਡ ਸੀਮਨ ਤੋਂ, ਇੱਕ ਹੀ ਸੀਮਨ ਤੋਂ ਪਹਿਲੀ ਵਾਰ ਹੀ ਕਨਸੀਵ ਕਰ ਗਈ ਮੱਝ, ਤੇ ਬਹੁਤ ਵਧੀਆ ਰਿਜ਼ਲਟ ਮਿਲਿਆ। ਕੱਲੀ ਫੀਡ ਪਾਈ ਸੀ ਇੱਥੇ, ਆਪਾਂ ਕੋਈ ਮਿਨਰਲ ਮਿਕਸਚਰ ਨਹੀਂ ਚਲਵਾਇਆ ਹੈਗਾ ਭਰਾ ਨੂੰ ਤੇ ਕੁਛ ਵੀ ਨਹੀਂ ਬਾਈ, ਕੱਲੀ ਫੀਡ ਨਾਲ ਹੀ ਫੀਡ ਪੈਂਦੀ ਸੀ ਪ੍ਰੋਪਰ ਬਾਈ, ਜਿੰਨੀ ਫੀਡ ਬਣਦੀ ਹੈ ਦੁੱਧ ਮੁਤਾਬਕ, ਬੋਡੀ weight ਮੁਤਾਬਕ ਪ੍ਰੋਪਰ ਫੀਡ ਪੈਂਦੀ ਸੀ, ਉਸ ਨਾਲ ਬਾਈ ਬਹੁਤ ਘੈਂਟ ਰਿਜ਼ਲਟ ਆਇਆ। ਤੇ ਮੱਝ ਚਾਰ ਮਹੀਨੇ ਤੋਂ ਉੱਤੇ ਗੱਭਣ ਹੈ ਜੀ। ਇੱਕ ਆਹ ਗਾਂ ਆਹ ਦੇਖੋ ਬਾਈ, ਗਾਂ ਦਾ ਸਰੀਰ ਦੇਖੋ ਭਰਾ, ਮੱਖੀ ਵੀ ਤਿਲਕਦੀ ਹੈ ਬੈਠੀ ਹੋਈ, ਕਿੰਨੀ ਚਮਕ ਹੈ ਬੋਡੀ ਦੇ ਉੱਤੇ। ਤੇ ਤੇ ਚਾਰ ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈ ਬਾਈ, ਐਚ ਐਫ ਕ੍ਰੋਸ ਬਰੀਡ ਦੀ ਗਾਂ ਹੈ। ਤੇ ਦੁੱਧ ਹੁਣ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਤੇ ਚੱਲਦੀ ਹੈ। ਤੇ ਤਾਜੀ ਦਿੱਤਾ ਸੀ ਇਸ ਨੇ ਚੌਵੀ ਕਿਲੋ ਦੁੱਧ ਇਸ ਫਾਰਮ ਦੇ ਉੱਤੇ ਆ ਕੇ। ਸਾਢੇ ਚਾਰ ਮਹੀਨਿਆਂ ਦੀ ਗੱਭਣ ਤੇ ਲਗਭਗ ਸੱਤ ਸੱਤ ਦੇ ਕਰੀਬ ਲਗਭਗ ਸੂਈ ਹੋ ਗਈ ਜੀ ਗਾਂ। ਤੇ ਕਾਫੀ ਲੰਮੇ ਸਮੇਂ ਤੋਂ ਇੱਥੇ, ਜਦੋਂ ਦੀ ਇਹ ਗਾਂ ਇਸ ਫਾਰਮ 'ਤੇ ਆਈ ਹੈ, ਉਦੋਂ ਦੀ ਇੱਥੇ ਫੀਡ ਚੱਲ ਰਹੀ ਹੈ। ਅਸੀਂ ਦੋ ਕੁ ਮਹੀਨਿਆਂ ਦੀ ਸੂਈ ਹੋਈ ਨੂੰ ਲੈ ਕੇ ਆਏ ਸੀ ਤੇ ਦੁੱਧ ਸੀ ਉਸ ਟਾਈਮ ਇਹਦੇ ਥੱਲੇ ਵੀਹ ਕਿੱਲੋ, ਤੇ ਅੱਜ ਵੀ ਅਠਾਰਾਂ ਕਿੱਲੋ ਦੁੱਧ 'ਤੇ ਚੱਲਦੀ ਪਈ ਹੈ। ਸਾਢੇ ਚਾਰ ਮਹੀਨਿਆਂ ਦੀ ਸੂਈ ਹੋ ਗਈ, ਗੱਭਣ ਐਸੇ ਫਾਰਮ ਦੇ ਉੱਤੇ ਆ ਕੇ ਹੋਈ ਹੈ। ਮਹੀਨੇ ਕੁ ਬਾਅਦ ਗੱਭਣ ਹੋ ਗਈ ਸੀ ਲਗਭਗ, ਤੇ ਸੱਤ ਕੁ ਮਹੀਨੇ ਦੀ ਸੂਈ ਹੋ ਗਈ। ਤਿੰਨ ਕੁ ਮਹੀਨਿਆਂ ਸੂਈ ਦੀ ਇਹ ਪਹਿਲੀ ਵਾਰ ਏ ਆਈ ਨਾਲ ਕਨਸੀਵ ਕਰ ਗਈ ਸੀ। ਇਸ ਨੂੰ ਪੈਂਦੀ ਹੈ ਜੀ ਬਾਰਾਂ ਹਜ਼ਾਰ, family farm ਦੀ ਬਾਰਾਂ ਹਜ਼ਾਰ ਫੀਡ। ਤੇ ਬੋਡੀ ਦੇ ਚੰਗੀ ਫੀਡ ਪਾਈ ਦੱਸਦੀ ਹੈ ਬਾਈ, ਸਰੀਰ ਦੇ ਵਿੱਚ ਚਮਕ ਦੇਖੋ ਕਿੰਨੀ ਹੈ। ਇੱਕ ਆਹ ਸਾਹੀਵਾਲ ਗਾਂ ਹੈ, ਇਸ ਨੂੰ ਵੀ ਇਹ ਹੁਣ ਡਰਾਈ ਚੱਲ ਰਹੀ ਹੈ ਤੇ ਸਰੀਰ ਚਮਕ ਬਹੁਤ ਹੈ ਦੇਖੋ ਬਈ ਆਹ ਗਾਂ 'ਚ ਵੀ ਤੇ ਇਸ ਗਾਂ ਦੇ ਵਿੱਚ ਵੀ। ਤੇ ਚੰਗੀ ਫੀਡ ਦੱਸਦੀ ਹੈ, ਚਮੜੀ ਤੋਂ ਪਤਾ ਲੱਗ ਜਾਂਦਾ ਹੈ। ਕੋਈ ਮਿਨਰਲ ਮਿਕਸਚਰ ਨਹੀਂ ਪਾ ਰਿਹਾ ਭਰਾ ਕਿਸੇ ਵੀ ਪਸ਼ੂ ਨੂੰ, ਕੱਲੀ ਫੀਡ ਪੈ ਰਹੀ ਹੈ, ਪਰ ਫੀਡ ਪ੍ਰੋਪਰ ਪੈ ਰਹੀ ਹੈ ਬਈ, ਜਿੰਨੀ ਬੋਡੀ weight ਤੇ ਦੁੱਧ ਮੁਤਾਬਕ ਬਣਦੀ ਹੈ ਓਨੀ ਫੀਡ ਪੈ ਰਹੀ ਹੈ ਤੇ ਬਹੁਤ ਘੈਂਟ ਰਿਜ਼ਲਟ ਆਇਆ ਹੋਇਆ। ਹੁਣ ਇੱਕ ਆਹ ਗਾਂ ਦੇਖੋ ਬਈ, ਆਹ ਗਾਂ ਭਰਾ ਕੁਛ ਦਿਨ ਪਹਿਲਾਂ ਲੈ ਕੇ ਆਇਆ, ਥੋੜ੍ਹਾ ਟਾਈਮ ਹੀ ਹੋਇਆ ਇਸ ਗਾਂ ਨੂੰ ਆਈ ਨੂੰ, ਤੇ ਮਹੀਨੇ ਕੁ ਦੇ ਲਗਭਗ ਇਸ ਨੂੰ ਹੀਫਰ ਫੀਡ ਸਟਾਰਟ ਕਰੀ ਹੈ। ਰਿਪੀਟਰ ਲੈ ਕੇ ਆਇਆ ਸੀ ਤੇ ਏ ਆਈ ਵੀ ਕਰਤੀ ਆਪਾਂ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਗਾਂ ਹੋਰ। ਤੇ ਇੱਕ ਆਹ ਗਾਂ ਹੈ ਬਾਈ ਜਿਹੜੀ ਕਾਰਗਲ ਫੀਡ ਤੇ ਚੱਲਦੀ ਸੀ, ਪਿੱਛੇ ਕਾਰਗਿਲ ਫੀਡ ਤੇ ਚੱਲਦੀ ਸੀ। ਹਫਤਾ ਦਸ ਦਸ ਕੁ ਦਿਨ ਹੋਏ ਨੇ ਇੱਥੇ ਆਈ ਨੂੰ। ਤੇ ਇਹਦਾ ਇਹਦਾ ਸਰੀਰ ਦੇਖ ਲਓ ਬਾਈ ਕਿੰਨਾ ਖੁਸ਼ਕ ਹੈ।
ਤੇ ਹਾਂ, ਬਹੁਤ ਜ਼ਿਆਦਾ ਖੁਸ਼ਕ ਹੈ, ਚਮਕ ਨਹੀਂ ਹੈਗੀ ਬੋਡੀ ਸਰੀਰ ਦੇ ਵਿੱਚ ਇਹਦੇ।
ਫਰਕ ਤਾਂ ਆ ਰਹੀ ਹੈ।
ਇਹ ਕਾਰਗਿਲ ਫੀਡ ਦੇ ਵਿੱਚ ਚੱਲਦੀ ਸੀ ਤੇ ਹੁਣ ਇੱਥੇ ਆ ਕੇ ਇਹ ਅਜੇ ਫੀਡ ਖਾਣ ਲੱਗ ਰਹੀ ਹੈ, ਬਹੁਤ ਫਰਕ ਪੈ ਗਿਆ, ਦੁੱਧ ਵੀ ਵੱਧ ਗਿਆ ਗਾਂ ਦਾ।
ਪਰ ਇਹਨੂੰ ਖਾਣ ਲਾ ਰਹੀ ਹੈ, ਕਿੰਨਾ ਫਰਕ ਪੜਨ ਆ ਰਹੀ ਹੈ।
ਤੇ ਪਿੱਛੇ ਭਰਾਵਾਂ ਨੇ ਦੁੱਧ ਨਹੀਂ ਛੱਡੀ ਇਹ ਪੂਰਾ ਸੂਆ, ਉਸ ਦੇ ਦਾ ਵੀ ਇਹਨੂੰ ਪੂਰਾ ਪ੍ਰੋਪਰ ਦੁੱਧ 'ਤੇ ਨਹੀਂ ਪਹੁੰਚ ਪਾਉਂਦਾ ਹੈਗਾ ਜਾਨਵਰ ਜਦੋਂ ਦੁੱਧ ਨਹੀਂ ਛੱਡਦੇ ਆਪਾਂ ਨੂੰ। ਅਤੇ ਸਰੀਰ ਬਹੁਤ ਖੁਸ਼ਕ ਹੈ, ਬਹੁਤ ਜ਼ਿਆਦਾ ਮਿਨਰਲ ਡੈਫੀਸ਼ੈਂਸੀ, ਅਤੇ ਕਾਫੀ ਪੁਰਾਣੇ ਸਮੇਂ ਤੋਂ ਇਹ ਕਾਰਗਿਲ ਫੀਡ 'ਤੇ ਪਲੀ ਹੈ।
ਨਾਲ ਨਾਲ
ਅਤੇ ਆਪਾਂ ਕਿਸੇ ਫੀਡ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਪਰ ਇਸ ਗਾਂ ਦੇ ਬੋਡੀ weight ਅਤੇ ਇਹਦੇ ਜੋ ਚਮੜੀ ਦੇ ਰੰਗ ਰੂਪ ਹੈ ਉਸ ਨੂੰ ਦੇਖ ਕੇ ਉਹ ਗਾਂ ਦਾ ਅੰਦਰਲੀ ਗਾਂ ਜਿਹੜੀ ਆਪਣੀ ਅੰਦਰ ਹੈ ਉਹ ਦਿਖਾਈਏ ਤੁਹਾਨੂੰ। ਇਸ ਗਾਂ ਦੇ ਰੰਗ ਰੂਪ 'ਚੋਂ ਇਹਨਾਂ ਦੋ ਗਾਈਆਂ ਦੇ ਰੰਗ ਰੂਪ ਦਾ ਬਹੁਤ ਜ਼ਿਆਦਾ ਫਰਕ ਹੈ ਚਮੜੀ ਦਾ। ਅਤੇ ਮੈਂ ਕਹਿਣਾ ਚਾਹੂੰਗਾ ਬਈ ਜੋ ਚੰਗੀ ਫੀਡ ਹੈ ਨਾ ਤੁਹਾਨੂੰ ਪਾਈ ਦੱਸਦੀ ਹੈ, ਫੀਡ ਪਾਉਣ ਨਾਲ ਚੰਗਾ ਰਿਜ਼ਲਟ ਵੀ, ਕਨਸੀਵਿੰਗ ਵੀ, ਦੁੱਧ ਵੀ ਅਤੇ ਚਮੜੀ ਦਾ ਜੋ ਰੰਗ ਹੈ ਨਾ ਐਨ ਪੂਰੀ ਚਮਕ ਆ ਜਾਂਦੀ ਹੈ ਜਦੋਂ ਫੀਡ ਚੰਗੀ ਪਊਗੀ ਪਸ਼ੂ ਨੂੰ।
ਹਾਂ, ਬੱਚੇ।
ਅਤੇ ਇਹ ਹਾਂ ਫਰਕ ਪੈ ਗਿਆ।
ਹੂੰ
ਅਤੇ ਹਾਂ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ
ਅਤੇ ਕਿਵੇਂ ਰਿਜ਼ਲਟ ਮਿਲ ਰਹੇ ਨੇ ਬਾਈ?
ਬਈ। ਵਧੀਆ, ਆਪਣੀ ਬੱਚੀ ਮਹੀਨਾ ਹੋ ਗਿਆ ਇਹਨੂੰ ਇਹਨੂੰ ਦੋ ਦੂਜੇ ਦਿਨ ਫੀਡ ਪਾਉਣ ਲੱਗਿਆ ਸੀ।
ਹਾਂ
ਹੁਣ ਮੇਰੇ ਲਏ ਵੀਹ ਦਿਨ ਕਲਾ ਪ੍ਰੈਗਨੈਂਟ ਹੋ ਰਹੀ, ਖੜ ਵੀ ਰਿਪੀਟਰ ਦੇ ਦੋ ਤਿੰਨ ਵਾਰ ਖੜੀ ਨਹੀਂ ਪਹਿਲਾਂ।
ਹਾਂ ਹਾਂ
ਆਪਣੀ ਡਰਾਈ ਪਾ ਰਹੇ ਸੀ ਪਰ ਡਰਾਈ।
ਹਾਂ ਠੀਕ ਹੈ ਜੀ।
ਹਾਂ, ਇਹ ਇਹ ਵੀ ਆਪਣੀ ਪਹਿਲੀ ਵਾਰੀ ਮੈਂ ਕਨਸੀਵ ਕਰ ਗਈ ਦੀ ਜਗ੍ਹਾ।
ਹਾਂ ਹਾਂ
ਇਹ ਪਹਿਲਾਂ ਵਾਲੇ ਦੋ ਤਿੰਨ ਵਾਰੀ ਮੈਂ ਰਲੀ ਤੀ, ਖੜੀ ਨਹੀਂ। ਫਿਰ ਕਰੀਨਾ ਆਪਣੀ ਬਾਰਾਂ ਹਜ਼ਾਰ ਫੀਡ ਪਾਉਣ ਲੱਗੇ ਸੀ ਇਹਨੂੰ, ਉਸ ਕਾਰਨ ਇਹ ਪਹਿਲੀ ਵਾਰ ਮੈਂ ਕਨਸੀਵ ਕਰ ਗਈ।
ਹਾਂ ਹਾਂ ਹਾਂ। ਅਤੇ ਉਹ ਦੁੱਧ ਦੱਧ ਸਹੀ ਆ ਰਿਹਾ ਬਈ ਗਾਈਆਂ ਦਾ?
ਦੁੱਧ ਸਹੀ ਹੈ, ਹਾਂ। ਇਹ ਖੜ ਕੇ ਫੈਂਟ ਫੁੱਲ ਆਵਾ ਉਹਦੀ, ਪੰਜਾਹ ਫੈਂਟ ਆਉਂਦੀ ਹੈ ਪਰਲੀ ਗਾਂ ਦੀ।
ਫੈਂਟ ਦੁੱਧ? ਹਾਂ, ਪਰਲੀ ਗਾਂ ਦੀ ਪੰਜਾਹ ਫੈਂਟ ਆਉਂਦੀ ਹੈ।
ਹਾਂ ਹਾਂ, ਪੰਜਾਹ ਫੈਂਟ ਆਉਂਦੀ ਹੈ, ਪੰਜਾਹ ਕੀ ਬਵੰਜਾ ਪਚਵੰਜਾ ਆ ਜਾਏ।
ਠੀਕ ਹੈ ਜੀ।
ਹਾਂ ਹਾਂ, ਬਾਕੀ ਉਹ ਵੀ ਪਹਿਲੀ ਵਾਰੀ ਮੈਂ ਆਪਾਂ ਨੂੰ ਟੀਕਾ ਭਰਾਇਆ ਹੋਇਆ।
ਅਤੇ ਮੱਝ ਗਾਂ, ਹਾਂ ਹਾਂ
ਪਹਿਲੀ ਵਾਰੀ ਮੈਂ ਫੀਡ ਮੈਂ ਨਾ ਗਾਂ ਆ ਕਾਲੀ ਗਾਂ, ਇਹਦੇ ਨਾਲ ਪਹਿਲੀ ਵਾਰ ਟੀਕਾ ਭਰਾਇਆ ਸੀ, ਮੈਨੂੰ ਨਾ ਖਲਦੀ ਨਹੀਂ ਮਾਂ, ਇਸ ਤਾਂ ਕਰਕੇ ਮੈਂ ਇਹਨੂੰ ਫੀਡ ਪਾਉਣੀ ਲੱਗ ਰਹੀ ਪਹਿਲਾਂ ਪ੍ਰੋਪਰ।
ਹਾਂ
ਫਿਰ ਮੈਂ ਚੱਲ ਫੀਡ ਹੋਰ ਪਾਇਆ ਥੋੜ੍ਹੀ ਜਿਹੀ, ਮੈਂ ਇਹਦੇ ਨਾਲ ਨਾਲ ਕਨਸੀਵ ਕਰ ਗਈ ਪਹਿਲੀ ਵਾਰੀ ਮੈਂ ਵੀ।
ਠੀਕ ਹੈ। ਕੋ ਹਾਂ ਹਾਂ
ਮੈਂ ਇਸ ਆਪਾਂ ਨੂੰ ਸਿਕਸ ਸੈਕਟਰ ਸਿਮ ਨੰਬਰ ਆਇਆ, ਇਸ ਨੂੰ ਚੱਲਿਆ ਬਾਰਾਂ ਹਜ਼ਾਰ ਇਹਨੂੰ ਤੋਂ। ਇਹ ਵੀ ਡਰਾਈ ਵਾਲਾ ਦੀ ਉਹ ਪਰ ਪਾਈ ਚੱਲਣ ਆ ਰਹੀ ਹੈ ਜੀ।
ਠੀਕ ਹੈ ਜੀ।
ਹੂੰ ਇਹ ਆਪਣੀ ਕਰੀਨਾ ਵਿੱਚ ਚੱਲ ਰਹੀ ਹੈ।
ਕਰੀਨਾ ਚੱਲ ਰਹੀ ਹੈ।
ਕਰੀਨਾ ਦਾ ਬਗੈਰ ਆਪਾਂ ਇਹਨੂੰ ਦਾਣਾ ਪਾਉਂਦੇ ਨਾ ਖਲ ਪਾਉਂਦੇ, ਹੋਰ ਕੁਛ ਨਹੀਂ ਪਾਉਂਦੇ, ਕਰੀਨਾ ਫੀਡ ਦੇ ਇਕੱਲੀ। ਹੁਣ ਵੀ ਕਰੀਨਾ ਫੀਡ ਖੁੱਲੀ 'ਚ ਪਈ ਹੈ, ਖਾਣੀ ਹੈ ਖਾਓ, ਨਹੀਂ ਖਾਣੀ ਨਾ ਖਾਓ, ਰੱਜ ਕੇ ਖਾਂਦੀ ਹੈ ਵਧੀਆ।
ਹਾਂ, ਵਧੀਆ ਰੱਜ ਕੇ ਖਾਂਦੀ।
ਉਹ ਪੜੀ ਹੈ ਦੇਖੋ ਕਰੀਨਾ ਫੀਡ, ਇਹ ਵੀ ਪੜੀ ਹੈ, ਪਈ ਹੈ ਇਸ ਨੂੰ।
ਹਾਂ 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 ਹਾਂ
ਯਾਰ ਪਹਿਲੀ ਵਾਰ ਮੈਂ ਸਕਸੈਸ ਟੀਮ ਨੂੰ ਭਰਾਇਆ ਆਪਾਂ ਨੂੰ ਕੌਣ ਸਾ ਨੂਰ ਆ, ਪਤਾ ਨਹੀਂ ਕੀ ਨਾਮ ਹੈ, ਏ ਬੀ ਸੀ ਵਾਲਿਆ ਮੇਰਾ ਬਰੇਲੀ ਦਾ ਉਹਦਾ ਟੀਕਾ ਭਰਾਇਆ ਸੀ।
ਹਾਂ ਹਾਂ, ਏ ਬੀ ਸੀ ਵਾਲਾ ਦਾ, ਬੇਰਾਵਲੀ ਵਾਲਾ ਦਾ। ਹਾਂ।
ਸਕਸੈਸ ਟੀਮ ਨੂੰ ਪਹਿਲੇ ਟੀਕੇ ਨੂੰ ਕੱਬਣ ਹੈ, ਕੋਈ ਉਹ ਨਹੀਂ ਕਰਿਆ ਮੁੜ ਕੇ।
ਅਤੇ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਬਈ?
ਆਪਾਂ ਇਹ ਜਿਹੜੀ ਚੰਗੀ ਫੀਡ ਆ ਉਹ ਵਰਤੋ। ਆਪਾਂ ਤਾਂ ਵਰਤ ਕੇ ਦੇਖ ਰਹੀਏ ਇਹ ਫੈਮਿਲੀ ਫਾਰਮ ਵਾਲਿਆਂ ਦੀ ਫੀਡ, ਇਹਨੂੰ ਆਪਣਾ ਰਿਜ਼ਲਟ ਦੇ ਰਿਹਾ, ਸਾਰੇ ਪ੍ਰੈਗਨੈਂਟ ਡੰਗਰ ਹੋ ਰਹੇ ਆਪਣੇ ਇੱਕ।
ਸਾਰੇ ਡੰਗ ਪ੍ਰੈਗਨੈਂਟ ਨੇ।
ਹਾਂ, ਸਾਰੇ ਪ੍ਰੈਗਨੈਂਟ ਨੇ, ਕੋਈ ਇੱਕ ਵਾਰੀ ਵੀ ਦਵਾਈ ਨਹੀਂ ਧਰਾਈ ਆਪਾਂ ਨੂੰ, ਕੋਈ ਪਾਊਡਰ ਨਹੀਂ ਪਾਉਂਦੇ, ਸਿੰਪਲ ਹੈ ਫੀਡ ਪਈ ਹੈ ਪਾਵਾਂ ਬਸ। ਥੋੜ੍ਹਾ ਬਹੁਤਾ ਚਲੋ ਨੀਰਾ ਬਚ ਗਿਆ, ਉਹ ਤੋਂ ਆਟਾ ਜ਼ਰੂਰ ਲਾ ਦਿਆਂ, ਨਹੀਂ ਆਪਾਂ ਨਹੀਂ ਕੁਛ ਵੀ ਪਾਉਂਦੇ ਹੈਗੇ।
ਹਾਂ ਹਾਂ ਹਾਂ
ਹਾਂ, ਬਸ ਇਹ ਆਪਣਾ ਤਾਂ ਬਸ ਨੋਰਮਲੀ ਪਾਵਾਂ ਫੀਡ ਫੀਡ ਬਸ ਬਈ।
ਓਕੇ। ਹਾਂਜੀ, ਇਹ ਕਿਸਾਨ ਦੀ ਜਾਣਕਾਰੀ ਹੈ ਜੋ ਭਰਾਵਾਂ ਨੇ ਆਪਣੇ ਨਾਲ ਸਾਂਝੀ ਕਰੀ ਹੈ ਅਤੇ ਕਾਫੀ ਟਾਈਮ ਤੋਂ ਫੈਮਿਲੀ ਫਾਰਮ ਦੀ ਫੀਡ ਵਰਤ ਰਿਹਾ। ਅਤੇ ਤੁਸੀਂ ਦੇਖ ਕੇ ਦੱਸ ਸਕਦੇ ਹੋ ਬਈ ਮੱਖੀ ਵੀ ਤਿਲਕਦੀ ਹੈ ਇਸ ਗਾਂ ਦੇ ਦੋਨੇ ਗਾਈਆਂ 'ਚੋਂ, ਪਿਛਲੀ ਲਾਲ ਗਾਂ 'ਚੋਂ ਵੀ।
ਤੇ ਇਸ ਗਾਂ ਨੂੰ ਪ੍ਰੋਪਰ ਫੀਡ ਚੱਲੀ ਹੋਈ ਹੈ ਜਮਾਂ ਐਨ ਸਹੀ, ਤੇ ਕਨਸੀਵਿੰਗ ਪੂਰੀ ਟੌਪ ਦੀ, ਤੇ ਇਸ ਚਮੜੀ ਦਾ ਰੰਗ ਰੂਪ ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।